ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਆਪਾਂ ਬਣਾਵਾਂਗੇ ਘੀਆ ਕੱਦੂ ਦੇ ਬਹੁਤ ਹੀ ਨਰਮ ਕੋਫਤੇ। ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਏ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਫਿਰ ਇਹਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਇੱਥੇ 400 ਗ੍ਰਾਮ ਮੈਂ ਲੌਕੀ ਲੈ ਲਿੱਤੀ ਏ ਤੇ ਇਸ ਨੂੰ ਚੰਗੀ ਤਰ੍ਹਾਂ ਛਿੱਲ ਕੇ ਧੋ ਲਿੱਤਾ ਹੈ। ਇਹਨੂੰ ਆਪਾਂ ਘੀਆ ਕੱਦੂ ਵੀ ਕਹਿ ਦਿੰਨੇ ਆ। ਤੇ ਹੁਣ ਇਸ ਨੂੰ ਗ੍ਰੇਟਰ ਦੇ ਨਾਲ ਆਪਾਂ ਗ੍ਰੇਟ ਕਰ ਲਵਾਂਗੇ। ਤੇ ਦੇਖੋ ਤੁਸੀਂ, ਇੱਥੇ ਜਿਹੜਾ ਇਹ ਲੌਕੀ ਹੈਗੀ ਹੈ, ਇਹਨੂੰ ਮੈਂ ਸਾਰਾ ਗ੍ਰੇਟ ਕਰ ਲਿੱਤਾ ਤੇ ਇੱਕ ਪਲੇਟ ਦੇ ਵਿੱਚ ਰੱਖ ਦਿੱਤਾ ਹੈ। ਇਹ ਬਹੁਤ ਹੀ ਜਲਦੀ ਕਾਲੀ ਹੋਣੀ ਸ਼ੁਰੂ ਹੋ ਜਾਂਦੀ ਹੈ, ਇਸ ਲਈ ਆਪਾਂ ਜਲਦੀ ਦੇ ਨਾਲ ਹੁਣ ਇਸ ਦਾ ਪਾਣੀ ਨਿਚੋੜ ਲਵਾਂਗੇ। ਇੱਕ ਸਾਫ਼ ਸੁਥਰੇ ਸੂਤੀ ਕੱਪੜੇ ਦੇ ਉੱਪਰ ਮੈਂ ਇਸ ਦਾ ਪਾਣੀ ਨਿਚੋੜਾਂਗੀ। ਸਾਫ਼ ਸੁਥਰਾ ਸੂਤੀ ਦਾ ਕੱਪੜਾ ਲੈ ਕੇ ਮੈਂ ਇਸ ਦੇ ਵਿੱਚ ਜਿਹੜਾ ਇਹ ਲੌਕੀ ਹੈਗੀ ਏ, ਇਸ ਨੂੰ ਨਿਚੋੜ ਲਵਾਂਗੀ, ਤਾਂ ਜੋ ਇਹਦਾ ਜਿਹੜਾ ਪਾਣੀ ਹੈਗਾ ਉਹ ਅਲੱਗ ਹੋ ਜੇ। ਜੇ ਪਾਣੀ ਆਪਾਂ ਨਾ ਨਿਚੋੜੀਏ ਤਾਂ ਫਿਰ ਬੇਸਨ ਬਹੁਤ ਜ਼ਿਆਦਾ ਪੈਂਦਾ ਇਹਦੇ ਵਿੱਚ, ਫਿਰ ਕੋਫਤੇ ਬਣਾਉਣ ਲੱਗੇ ਬੇਸਨ ਦਾ ਸਵਾਦ ਜ਼ਿਆਦਾ ਆਂਦਾ ਹੈ ਤੇ ਲੌਕੀ ਦਾ ਘੱਟ, ਮਤਲਬ ਕਿ ਘੀਆ ਕੱਦੂ ਦਾ ਘੱਟ। ਤੇ ਤੁਸੀਂ ਦੇਖੋ, ਇੱਥੇ ਸਾਰਾ ਜਿਹੜਾ ਘੀਆ ਕੱਦੂ ਹੈਗਾ ਮੈਂ ਨਿਚੋੜ ਲਿੱਤਾ ਤੇ ਹੁਣ ਇਸ ਦੇ ਵਿੱਚ ਅੱਧਾ ਚਮਚ ਹਲਦੀ ਪਾਊਡਰ, ਚਮਚ ਦਾ ਚੌਥਾ ਹਿੱਸਾ ਇੱਥੇ ਮੈਂ ਨਮਕ ਦਾ ਪਾਇਆ ਹੈ, ਚਮਚ ਦਾ ਚੌਥਾ ਹਿੱਸਾ ਇੱਥੇ ਮੈਂ ਪਾਇਆ ਕਸ਼ਮੀਰੀ ਲਾਲ ਮਿਰਚ, ਨਾਲ ਹੀ ਇੱਥੇ ਮੈਂ ਪਾ ਦਿੱਤਾ ਅੱਧਾ ਚਮਚ ਸੁੱਕੇ ਧਨੀਏ ਦਾ ਪਾਊਡਰ ਤੇ ਇੱਕ ਹਰੀ ਮਿਰਚ ਨੂੰ ਬਰੀਕ ਬਰੀਕ ਕੱਟ ਕੇ ਇੱਥੇ ਮੈਂ ਪਾ ਦਿੱਤਾ ਹੈ। ਨਾਲ ਹੀ ਅੱਧਾ ਇੰਚ ਅਦਰਕ ਦਾ ਜਿਹੜਾ ਟੁਕੜਾ ਹੈਗਾ, ਉਹਨੂੰ ਗ੍ਰੇਟ ਕਰਕੇ ਪਾ ਲਵਾਂਗੇ। ਤੇ ਹੁਣ ਇਸ ਦੇ ਵਿੱਚ ਪਾ ਰਹੀ ਹਾਂ ਮੈਂ 4 ਛੋਟੇ ਚਮਚ ਬੇਸਨ ਦੇ। ਜੇ ਆਪਾਂ ਘੀਆ ਕੱਦੂ ਨੂੰ ਨਾ ਨਿਚੋੜਦੇ ਤਾਂ ਫਿਰ ਜਿਹੜਾ ਇਹ ਬੇਸਨ ਹੈਗਾ ਬਹੁਤ ਜ਼ਿਆਦਾ ਇਸ ਦੇ ਵਿੱਚ ਪੈਣਾ ਸੀਗਾ ਤੇ ਫਿਰ ਜਿਹੜੇ ਕੋਫਤੇ ਹੈਗੇ ਉਹ ਇੰਨੇ ਵਧੀਆ ਨਹੀਂ ਲੱਗਣੇ ਸੀ। ਤੇ ਹੁਣ ਸਾਰੀਆਂ ਚੀਜ਼ਾਂ ਨੂੰ ਦੇਖੋ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿੱਤਾ ਹੈ। ਤੇ ਪਹਿਲਾਂ ਆਪਾਂ ਇਸ ਦੀ ਇੱਕ ਬਾਲ ਬਣਾ ਕੇ ਦੇਖਾਂਗੇ। ਜੇ ਤਾਂ ਬਾਲ ਵਧੀਆ ਬਣ ਗਈ ਤਾਂ ਇਹਦਾ ਮਤਲਬ ਕਿ ਜਿਹੜਾ ਆਪਾਂ ਇਹ ਡੋ ਬਣਾ ਕੇ ਰੱਖਿਆ ਇਹ ਬਹੁਤ ਵਧੀਆ ਹੈ। ਤੇ ਦੇਖੋ ਤੁਸੀਂ, ਇੱਥੇ ਬਾਲ ਕਿੰਨੀ ਵਧੀਆ ਬਣ ਚੁੱਕੀ ਹੋਈ ਹੈ। ਤੇ ਇੱਕ ਸਾਈਡ ਤੇ ਮੈਂ ਸਰੋਂ ਦਾ ਤੇਲ ਵੀ ਜਿਹੜਾ ਹੈਗਾ ਗਰਮ ਹੋਣ ਦੇ ਲਈ ਰੱਖ ਦਿੱਤਾ ਹੋਇਆ ਤੇ ਉਹਦੀ ਸਾਰੀ ਕੁੜੱਤਣ ਕੱਢ ਲਿੱਤੀ ਹੈ। ਇਸੇ ਤਰੀਕੇ ਦੇ ਨਾਲ ਸਾਰੀਆਂ ਬਾਲਸ ਹੈਗੀਆਂ ਜਿਹੜੀਆਂ ਆਪਾਂ ਬਣਾ ਲੈਣੀਆਂ ਨੇ। ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਤੇਲ ਚੰਗੀ ਤਰ੍ਹਾਂ ਗਰਮ ਹੋ ਚੁੱਕਾ ਹੈ ਤੇ ਹੁਣ ਆਪਾਂ ਫਲੇਮ ਨੂੰ ਮੀਡੀਅਮ ਕਰ ਦਿੱਤਾ ਹੈ। ਤੇ ਮੀਡੀਅਮ ਫਲੇਮ ਦੇ ਉੱਪਰ ਜਿਹੜੇ ਇਹ ਘੀਆ ਕੱਦੂ ਦੇ ਕੋਫਤੇ ਹੈਗੇ ਨੇ ਆਪਾਂ ਫਰਾਈ ਕਰਾਂਗੇ। ਸਾਰੇ ਹੀ ਕੋਫਤੇ ਦੇਖੋ ਤੁਸੀਂ ਇੱਥੇ ਆਪਾਂ ਫਰਾਈ ਕਰ ਲੈਣੇ ਨੇ। ਫਲੇਮ ਨੂੰ ਬਿਲਕੁਲ ਵੀ ਲੋ ਜਾਂ ਹਾਈ ਨਹੀਂ ਕਰਨਾ। ਤੇ ਸਾਰੇ ਹੀ ਕੋਫਤੇ ਜਿਹੜੇ ਹੈਗੇ ਨੇ ਦੇਖੋ ਮੈਂ ਇੱਥੇ ਤੇਲ ਦੇ ਵਿੱਚ ਪਾ ਦਿੱਤੇ ਨੇ ਤੇ ਜਿਵੇਂ ਜਿਵੇਂ ਇਹਨਾਂ ਨੂੰ ਸੇਕ ਲੱਗ ਰਿਹਾ ਤੇ ਮੈਂ ਇਹਨਾਂ ਨੂੰ ਪਲਟਦੀ ਜਾ ਰਹੀ ਹਾਂ।
ਕੋਫਤਿਆਂ ਦੇ ਉੱਪਰ ਦੇਖੋ ਕਿੰਨਾ ਵਧੀਆ ਕਲਰ ਆਣਾ ਸ਼ੁਰੂ ਹੋ ਗਿਆ ਹੋਇਆ ਹੈ ਤੇ ਕੋਫਤੇ ਦੇਖੋ ਕਿੰਨੇ ਹੀ ਜ਼ਿਆਦਾ ਵਧੀਆ ਫਰਾਈ ਹੋ ਚੁੱਕੇ ਹੋਏ ਨੇ। ਸਾਰੇ ਹੀ ਕੋਫਤੇ ਜਿਹੜੇ ਹੈਗੇ ਨੇ ਹੁਣ ਮੈਂ ਇੱਕ ਪਲੇਟ ਦੇ ਵਿੱਚ ਨਿਕਾਲ ਲਵਾਂਗੀ। ਕੋਫਤੇ ਜਿਹੜੇ ਹੈਗੇ ਨੇ ਬਹੁਤ ਜ਼ਿਆਦਾ ਵਧੀਆ ਤਿਆਰ ਹੋਏ ਨੇ। ਜੇ ਆਪਾਂ ਫਲੇਮ ਹਾਈ ਕਰ ਦਿੰਦੇ ਤਾਂ ਇਹ ਕੋਫਤੇ ਬਾਹਰੋਂ ਤਾਂ ਕਲਰ ਆ ਜਾਣਾ ਸੀ ਇਹਨਾਂ ਕੋਫਤਿਆਂ ਦਾ, ਪਰ ਇਹ ਅੰਦਰੋਂ ਦੀ ਕੱਚੇ ਰਹਿ ਜਾਣੇ ਸੀ। ਤੇ ਸਾਰੇ ਹੀ ਕੋਫਤੇ ਫਰਾਈ ਕਰਕੇ ਇੱਥੇ ਮੈਂ ਪਲੇਟ ਦੇ ਵਿੱਚ ਰੱਖ ਲਿੱਤੇ ਨੇ। ਤੇ ਹੁਣ ਗ੍ਰੇਵੀ ਬਣਾਉਣ ਵਾਸਤੇ ਇੱਥੇ ਮੈਂ ਦੋ ਪਿਆਜ਼ ਛਿੱਲ ਲਿੱਤੇ ਨੇ ਤੇ ਪਿਆਜ਼ਾਂ ਦੀ ਪੇਸਟ ਬਣਾ ਲਾਂਗੇ। ਨਾਲ ਹੀ ਦੋ ਟਮਾਟਰ, ਲਸਣ, ਅਦਰਕ ਤੇ ਦੋ ਹਰੀਆਂ ਮਿਰਚਾਂ ਲਈਆਂ ਨੇ। ਲਸਣ, ਅਦਰਕ, ਹਰੀਆਂ ਮਿਰਚਾਂ, ਟਮਾਟਰ ਦੀ ਅਲੱਗ ਤੋਂ ਪੇਸਟ ਬਣਾਵਾਂਗੇ। ਹੁਣ ਇੱਥੇ ਮੈਂ 1.5 ਵੱਡੇ ਚਮਚ ਤੇਲ ਗਰਮ ਕਰਕੇ ਇਸ ਦੇ ਵਿੱਚ ਅੱਧਾ ਚਮਚ ਜੀਰਾ ਪਾ ਦਿੱਤਾ ਹੈ ਤੇ ਜਿਹੜੇ ਦੋ ਪਿਆਜ਼ ਛਿੱਲ ਕੇ ਰੱਖੇ ਹੋਏ ਸੀਗੇ ਉਹਨਾਂ ਦੀ ਵੀ ਪੇਸਟ ਬਣਾ ਦਿੱਤੀ ਹੈ ਮੈਂ, ਦੇਖੋ। ਤੇ ਹੁਣ ਇਸ ਨੂੰ ਆਪਾਂ ਮੀਡੀਅਮ ਹਾਈ ਫਲੇਮ ਦੇ ਉੱਪਰ ਲਗਾਤਾਰ ਹਿਲਾਉਂਦੇ ਹੋਏ ਭੁੰਨ ਲੈਣਾ, ਤਾਂ ਜੋ ਜਿਹੜਾ ਪਿਆਜ਼ ਹੈਗਾ ਇਹ ਵੀ ਭੁੰਨਿਆ ਜਾਏ ਤੇ ਪਿਆਜ਼ ਦੇ ਵਿੱਚ ਜਿੰਨਾ ਪਾਣੀ ਹੈਗਾ ਉਹ ਸਾਰਾ ਸੁੱਕ ਜਾਏ। ਤੇ ਤੁਸੀਂ ਦੇਖੋ ਹੌਲੀ ਹੌਲੀ ਜਿੰਨਾ ਵੀ ਪਾਣੀ ਹੈਗਾ ਸਾਰਾ ਸੁੱਕਣਾ ਸ਼ੁਰੂ ਹੋ ਗਿਆ ਹੋਇਆ ਤੇ ਪਾਣੀ ਸਾਰਾ ਸੁੱਕ ਚੁੱਕਾ ਹੋਇਆ ਹੈ। ਤਕਰੀਬਨ 1-1.5 ਮਿੰਟ ਤੱਕ ਹੋਰ ਆਪਾਂ ਇਸ ਨੂੰ ਭੁੰਨ ਲਵਾਂਗੇ ਤੇ 1.5 ਮਿੰਟ ਹੋਰ ਹੋ ਗਿਆ ਹੋਇਆ। ਹੁਣ ਟਮਾਟਰ, ਲਸਣ, ਅਦਰਕ ਤੇ ਹਰੀਆਂ ਮਿਰਚਾਂ ਦੀ ਪੇਸਟ ਵੀ ਮੈਂ ਬਣਾ ਲਿੱਤੀ ਹੈ। ਤੇ ਥੋੜੀ ਜਿਹੀ ਪੇਸਟ ਦੇਖੋ ਤੁਸੀਂ ਗ੍ਰਾਈਂਡਰ ਜਾਰ ਦੇ ਵਿੱਚ ਲੱਗੀ ਹੋਈ ਹੈ। ਇਹਦੇ ਵਿੱਚ ਅੱਧੀ ਕੁ ਕਟੋਰੀ ਪਾਣੀ ਦੀ ਪਾ ਕੇ ਇਹ ਸਾਰੀ ਪੇਸਟ ਚੰਗੀ ਤਰ੍ਹਾਂ ਉਤਾਰ ਕੇ ਇਹ ਵੀ ਮੈਂ ਤੜਕੇ ਦੇ ਵਿੱਚ ਹੀ ਪਾ ਲਿੱਤੀ ਹੈ। ਨਾਲ ਹੀ ਇੱਥੇ ਅੱਧਾ ਚਮਚ ਮੈਂ ਹਲਦੀ ਪਾਊਡਰ, ਅੱਧਾ ਚਮਚ ਮੈਂ ਕਸ਼ਮੀਰੀ ਲਾਲ ਮਿਰਚ ਪਾਊਡਰ ਰੰਗਤ ਦੇ ਲਈ ਪਾਇਆ ਹੈ। ਨਾਲ ਹੀ ਅੱਧਾ ਚਮਚ ਸੁੱਕੇ ਧਨੀਏ ਦਾ ਪਾਊਡਰ ਪਾ ਦਿੱਤਾ ਮੈਂ। ਤੇ ਹੁਣ ਸਵਾਦ ਦੇ ਅਨੁਸਾਰ ਇਸ ਦੇ ਵਿੱਚ ਨਮਕ ਪਾਵਾਂਗੇ। ਮੈਂ ਇੱਥੇ ਅੱਧਾ ਚਮਚ ਨਮਕ ਦਾ ਲਿਆ, ਤੁਸੀਂ ਆਪਣੇ ਸਵਾਦ ਦੇ ਅਨੁਸਾਰ ਇੱਥੇ ਨਮਕ ਪਾ ਲੈਣਾ। ਤੇ ਹੁਣ ਇਸ ਮਸਾਲੇ ਨੂੰ ਆਪਾਂ ਭੁੰਨਣਾ ਸ਼ੁਰੂ ਕਰਾਂਗੇ ਤੇ ਫਲੇਮ ਨੂੰ ਮੀਡੀਅਮ ਹੀ ਰੱਖਣਾ ਹੈ। ਮੀਡੀਅਮ ਫਲੇਮ ਦੇ ਉੱਪਰ ਲਗਾਤਾਰ ਹਿਲਾਉਂਦੇ ਹੋਏ ਇਹਨੂੰ ਪਹਿਲਾਂ ਸਿਰਫ 1-1.5 ਮਿੰਟ ਤੱਕ ਹੀ ਭੁੰਨਣਾ ਹੈ, ਬਹੁਤ ਜ਼ਿਆਦਾ ਇਹਨੂੰ ਨਹੀਂ ਭੁੰਨਾਂਗੇ ਆਪਾਂ। ਫਲੇਮ ਨੂੰ ਲੋ ਟੂ ਮੀਡੀਅਮ ਰੱਖਿਆ ਹੋਇਆ ਆਪਾਂ ਇੱਥੇ। ਤੇ ਮੈਨੂੰ ਲਗਾਤਾਰ ਹਿਲਾਉਂਦੇ ਹੋਏ ਇਸ ਨੂੰ 1.5 ਮਿੰਟ ਹੋ ਚੁੱਕਾ ਹੋਇਆ। ਤੇ ਹੁਣ ਇਹ ਜਿਹੜਾ ਮਸਾਲਾ ਹੈਗਾ, ਹੁਣ ਇਸ ਨੂੰ ਆਪਾਂ ਢੱਕ ਦੇਵਾਂਗੇ ਤੇ ਇਸ ਨੂੰ ਢੱਕ ਕੇ ਤਕਰੀਬਨ 3-4 ਮਿੰਟ ਲਈ ਬਿਲਕੁਲ ਲੋ ਫਲੇਮ ਦੇ ਉੱਪਰ ਆਪਾਂ ਪਕਾਵਾਂਗੇ, ਤਾਂ ਜੋ ਜਿਹੜੇ ਆਪਾਂ ਮਸਾਲੇ ਪਾਏ ਨੇ ਇਹਨਾਂ ਦਾ ਕੱਚਾਪਨ ਵੀ ਦੂਰ ਹੋ ਜਾਏ ਤੇ ਮਸਾਲੇ ਭੁੰਨੇ ਵੀ ਜਾਣ ਚੰਗੀ ਤਰ੍ਹਾਂ। ਤੇ 3-4 ਮਿੰਟ ਹੋ ਗਏ ਹੋਏ ਨੇ। ਵਿੱਚੋਂ ਦੀ ਮੈਂ ਇਸ ਨੂੰ ਦੋ ਕੁ ਵਾਰੀ ਹਿਲਾ ਵੀ ਲਿਆ ਸੀ ਤਾਂ ਜੋ ਮਸਾਲਾ ਜਲੇ ਨਾ। ਤੇ ਤੁਸੀਂ ਦੇਖੋ ਟਮਾਟਰਾਂ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਚੁੱਕਾ ਹੋਇਆ, ਮਸਾਲਾ ਬਹੁਤ ਵਧੀਆ ਤਰੀਕੇ ਦੇ ਨਾਲ ਭੁੰਨਿਆ ਜਾ ਚੁੱਕਾ ਹੋਇਆ ਤੇ ਇਸ ਮਸਾਲੇ ਦੇ ਵਿੱਚੋਂ ਖੁਸ਼ਬੂ ਵੀ ਬਹੁਤ ਜ਼ਿਆਦਾ ਵਧੀਆ ਆ ਰਹੀ ਹੈ।
ਤੇ ਦੇਖੋ, ਹੁਣ ਮਸਾਲਾ ਬਿਲਕੁਲ ਤਿਆਰ ਹੋ ਚੁੱਕਾ ਹੈ। ਇਸ ਦੇ ਵਿੱਚ ਹੁਣ ਮੈਂ 3 ਕਟੋਰੀਆਂ ਪਾਣੀ ਦੀਆਂ ਪਾ ਰਹੀ ਹਾਂ ਤੇ ਚੰਗੀ ਤਰ੍ਹਾਂ ਇੱਕ ਵਾਰੀ ਇਸ ਨੂੰ ਮਿਕਸ ਕਰ ਲਵਾਂਗੇ। ਮੈਂ ਇੱਥੇ ਗਰਮ ਪਾਣੀ ਦਾ ਇਸਤੇਮਾਲ ਬਿਲਕੁਲ ਵੀ ਨਹੀਂ ਕੀਤਾ, ਨਾਰਮਲ ਟੈਂਪਰੇਚਰ ਵਾਲਾ ਹੀ ਪਾਣੀ ਜਿਹੜਾ ਹੈਗਾ ਮੈਂ ਇੱਥੇ ਪਾਇਆ 3 ਕਟੋਰੀਆਂ। ਤੇ ਹੁਣ ਚੰਗੀ ਤਰ੍ਹਾਂ ਆਪਾਂ ਇਸ ਨੂੰ ਮਿਕਸ ਕਰ ਲਿੱਤਾ ਹੈ। ਤੇ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਹੁਣ ਇਸ ਨੂੰ ਆਪਾਂ ਢੱਕ ਦੇਵਾਂਗੇ ਤੇ ਢੱਕ ਕੇ ਆਪਾਂ ਇਸ ਨੂੰ ਲੋ ਫਲੇਮ ਦੇ ਉੱਪਰ 15 ਮਿੰਟ ਤੱਕ ਰਿੱਝਣ ਦੇਵਾਂਗੇ, ਕਿਉਂਕਿ ਆਪਾਂ ਜਿਹੜਾ ਪਾਣੀ ਪਾਇਆ ਨਾ ਇੱਥੇ ਗਰਮ ਨਹੀਂ ਪਾਇਆ, ਇਸ ਲਈ ਇਸ ਨੂੰ ਢੱਕ ਕੇ ਆਪਾਂ 15 ਮਿੰਟ ਤੱਕ ਰਿੱਝਣ ਦੇਣਾ ਹੈ। ਜੇ ਆਪਾਂ ਇੱਥੇ ਗਰਮ ਪਾਣੀ ਦਾ ਇਸਤੇਮਾਲ ਕੀਤਾ ਹੁੰਦਾ ਤਾਂ ਫਿਰ ਆਪਾਂ ਇਸ ਨੂੰ ਸਿਰਫ 5 ਮਿੰਟ ਤੱਕ ਹੀ ਰਿੱਝਣ ਦੇਣਾ ਸੀ। ਤੇ ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ ਕਿ ਹੁਣ ਇਸ ਨੂੰ ਢੱਕ ਦੇਵਾਂਗੇ। ਫਲੇਮ ਨੂੰ ਆਪਾਂ ਬਿਲਕੁਲ ਵੀ ਹਾਈ ਜਾਂ ਮੀਡੀਅਮ ਨਹੀਂ ਕਰਾਂਗੇ, ਲੋ ਫਲੇਮ ਤੇ ਹੀ। ਦੇਖੋ, ਇਸ ਨੂੰ ਮੈਂ 15 ਮਿੰਟ ਤੱਕ ਰਿੱਝਣ ਦਿੱਤਾ ਹੈ ਤੇ ਗ੍ਰੇਵੀ ਜਿਹੜੀ ਹੈਗੀ ਹੈ ਬਹੁਤ ਵਧੀਆ ਤਰੀਕੇ ਦੇ ਨਾਲ ਬਣ ਚੁੱਕੀ ਹੋਈ ਹੈ। ਤੇ ਹੁਣ ਜਿਹੜੇ ਇੱਕ ਸਾਈਡ ਤੇ ਆਪਾਂ ਕੋਫਤੇ ਫਰਾਈ ਕਰਕੇ ਰੱਖੇ ਹੋਏ ਨੇ, ਉਹ ਵੀ ਇਸ ਦੇ ਵਿੱਚ ਪਾ ਦੇਵਾਂਗੇ। ਤੇ ਕੋਫਤੇ ਮੈਂ ਗ੍ਰੇਵੀ ਦੇ ਵਿੱਚ ਪਾ ਦਿੱਤੇ ਨੇ। ਜਦੋਂ ਇਹ ਸਬਜ਼ੀ ਥੋੜੀ ਜਿਹੀ ਠੰਡੀ ਹੁੰਦੀ ਹੈ ਤਾਂ ਜਿਹੜੀ ਫਿਰ ਇਹ ਕੋਫਤਿਆਂ ਵਾਲੀ ਗ੍ਰੇਵੀ ਹੈਗੀ ਹੈ ਨਾ, ਇਹ ਗਾੜ੍ਹੀ ਹੋ ਜਾਂਦੀ ਹੈ। ਤੇ ਹੁਣ ਆਪਾਂ ਇਸ ਨੂੰ ਢੱਕ ਦਵਾਂਗੇ ਤੇ ਢੱਕ ਕੇ ਇਸ ਨੂੰ ਆਪਾਂ 5 ਮਿੰਟ ਤੱਕ ਰਿੱਝਣ ਦਵਾਂਗੇ, ਤਾਂ ਜੋ ਜਿਹੜੇ ਕੋਫਤੇ ਹੈਗੇ ਨੇ ਉਹਨਾਂ ਦੇ ਅੰਦਰ ਤੱਕ ਗ੍ਰੇਵੀ ਦਾ ਫਲੇਵਰ ਚਲਾ ਜਾਏ। ਤੇ 5 ਮਿੰਟ ਲਈ ਦੇਖੋ ਮੈਂ ਇਸ ਨੂੰ ਢੱਕ ਕੇ ਪਕਾ ਲਿੱਤਾ ਹੋਇਆ ਹੈ। ਤੇ ਹੁਣ ਇਸ ਦੇ ਵਿੱਚ ਪਾਵਾਂਗੇ ਫਲੇਵਰ ਦੇ ਵਾਸਤੇ ਅੱਧਾ ਚਮਚ ਗਰਮ ਮਸਾਲੇ ਦਾ ਤੇ ਨਾਲ ਹੀ 1 ਚਮਚ ਕਸੂਰੀ ਮੇਥੀ ਇਸ ਤਰ੍ਹਾਂ ਹੱਥਾਂ ਦੇ ਨਾਲ ਮਸਲ ਕੇ ਮੈਂ ਪਾ ਦਿੱਤੀ ਹੈ। ਤੇ ਹਰਾ ਧਨੀਆ ਵੀ ਮੈਂ ਕੱਟ ਕੇ ਰੱਖਿਆ ਹੋਇਆ ਸੀ, ਇਹ ਵੀ ਮੈਂ ਇਸ ਦੇ ਵਿੱਚ ਪਾ ਦਿੱਤਾ ਹੈ। ਤੇ ਗੈਸ ਦੀ ਫਲੇਮ ਨੂੰ ਹੁਣ ਇੱਥੇ ਮੈਂ ਬੰਦ ਕਰ ਦਿੱਤਾ ਹੈ। ਤੇ ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲਵਾਂਗੇ। ਤੇ ਇਹ ਜਿਹੜੀ ਸਬਜ਼ੀ ਹੈਗੀ ਹੈ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਬਣ ਚੁੱਕੀ ਹੋਈ ਹੈ। ਹੁਣ ਇਸ ਨੂੰ ਥੋੜੀ ਦੇਰ ਲਈ ਆਪਾਂ ਢੱਕ ਕੇ ਰੱਖ ਦੇਵਾਂਗੇ। ਤੇ 5-7 ਮਿੰਟ ਹੋ ਗਏ ਨੇ ਮੈਨੂੰ ਇਸ ਨੂੰ ਢੱਕ ਕੇ ਰੱਖੇ ਹੋਏ। ਹੁਣ ਇਸ ਨੂੰ ਸਰਵ ਕਰਦੇ ਹਾਂ। ਤੇ ਤੁਸੀਂ ਦੇਖਣਾ ਕਿ ਜਿਹੜੀ ਗ੍ਰੇਵੀ ਵੀ ਹੈਗੀ ਏ, ਉਹ ਵੀ ਥੋੜੀ ਜਿਹੀ ਹੁਣ ਗਾੜ੍ਹੀ ਹੋ ਚੁੱਕੀ ਏ। ਪਹਿਲਾਂ ਮੈਂ ਤੁਹਾਨੂੰ ਇੱਕ ਕੋਫਤਾ ਤੋੜ ਕੇ ਦਿਖਾਵਾਂਗੀ ਇਸ ਤਰੀਕੇ ਦੇ ਨਾਲ। ਤੁਸੀਂ ਦੇਖੋ ਕੋਫਤਾ ਜਿਹੜਾ ਹੈਗਾ ਕਿੰਨਾ ਹੀ ਨਰਮ ਬਣਿਆ ਤੇ ਇਸ ਦੀ ਗ੍ਰੇਵੀ ਵੀ ਗਾੜ੍ਹੀ ਹੋ ਚੁੱਕੀ ਹੈ। ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਫਿਰ ਤੋਂ ਮਿਲਾਂਗੇ ਇੱਕ ਨਵੀਂ ਰੈਸਿਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।